ਪੰਜਾਬ ਦੇ ਵਿੱਚ BJP ਦਾ ਦਾਅਵਾ ਹੈ ਕਿ ਪੰਜਾਬ 'ਚ BJP ਦਾ ਫੈਲਾਅ ਜਿਹੜਾ ਅੰਬਰ ਵੇਲ ਵਾਂਗ ਹੋ ਰਿਹਾ, ਦਿਨੋਂ ਦਿਨ BJP ਵੱਧ ਹੋ ਰਹੀ ਹੈ। ਪਿੰਡਾਂ ਦੇ ਵਿੱਚ ਜਿੱਥੇ ਦਾਅਵਾ ਕੀਤਾ ਜਾ ਰਿਹਾ ਸੀ ਕਿ BJP ਦਾ ਕਿਤੇ ਪੂੰਗਰਨੀ ਵੀ ਨਹੀਂ, ਪਰ ਕਹਿੰਦੇ ਨੇ ਕਿ ਉੱਥੇ ਵੀ ਕਾਫੀ ਵੱਡੀ ਤਾਦਾਦ ਵਿੱਚ BJP ਨਾਲ ਲੋਕ ਜੁੜ ਰਹੇ ਨੇ, ਇਹ BJP ਦਾਅਵਾ ਕਰਦੀ ਪਈ ਹੈ। ਪਰ ਕੀ ਦੂਜੀਆਂ ਸਟੇਟਾਂ ਦੇ ਵਾਂਗ ਪੰਜਾਬ ਦੇ ਵਿੱਚ ਵੀ BJP ਦੇ ਉਹੀ ਫੈਕਟਰ ਇੱਥੇ ਕੰਮ ਕਰਨਗੇ? ਕੀ ਇੱਥੇ ਦਲਿਤ ਸਮਾਜ ਦੇ ਨਾਲ ਜਿਹੜੇ ਜੁੜੇ ਮੁੱਦੇ ਨੇ, ਜਿਸ ਤਰ੍ਹਾਂ ਦੂਜੀਆਂ ਸਟੇਟਾਂ ਦੇ ਵਿੱਚ ਚੱਲਦੇ ਨੇ, ਵੈਸੇ ਹੀ ਐਂਗਲ ਤੋਂ ਇੱਥੇ ਉਹ ਮੁੱਦਿਆਂ ਨੂੰ ਚੱਕਣਗੇ? ਕੀ ਇੱਥੇ ਵੀ ਜਿਹੜਾ ਹਿੰਦੂ ਤੇ ਮੁਸਲਮਾਨ ਕਾਰਡ ਹੈ ਉਹਦੇ ਤੇ ਕੰਮ ਹੋਏਗਾ, ਜਿੱਦਾਂ ਪਿਛਲੇ ਦਿਨੀ ਅਸੀਂ ਦੇਖਿਆ ਸੀ, ਤੇ ਉੱਤੇ ਵੀ ਸਵਾਲ ਕਰਾਂਗੇ। ਸੋ ਉਸ ਤੋਂ ਇਲਾਵਾ ਤਾਲਿਬਾਨ ਦੇ ਅੱਗੇ ਆਖਰ BJP ਦਾ ਇੰਨਾ ਨਰਮ ਰੁਖ ਕਿਵੇਂ ਪੈ ਗਿਆ? ਸੋ ਇੱਥੇ ਗੱਲ ਕਰਨ ਦੇ ਲਈ ਅੱਜ ਸਾਡੇ ਨਾਲ ਖਾਸ ਮਹਿਮਾਨ ਨੇ ਸਾਬਕਾ ਕੈਬਨਿਟ ਮੰਤਰੀ ਔਰ ਮੌਜੂਦਾ ਕੋਆਰਡੀਨੇਟਰ ਤੀਕਸ਼ਣ ਸੂਦ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਸਾਰੇ।
ਸੂਦ ਸਾਹਿਬ, ਜਿਸ ਤਾਲਿਬਾਨ ਨੂੰ ਅਸੀਂ ਕੋਸਦੇ ਰਹੇ ਹਾਂ, ਅੱਜ ਉਸੇ ਤਾਲਿਬਾਨ ਦੀ ਜੀ ਹਜ਼ੂਰੀ ਦੇ ਵਿੱਚ ਪੂਰੀ ਕੇਂਦਰ ਸਰਕਾਰ ਲੱਗੀ ਹੈ, ਕੀ ਵਜ੍ਹਾ?
ਕੀ ਮੁੱਦਾ ਜੀ?
ਤਾਲਿਬਾਨ ਦਾ ਵਿਦੇਸ਼ ਮੰਤਰੀ ਆਇਆ ਹੋਇਆ ਜੀ ਔਰ ਉਸ ਵਿਦੇਸ਼ ਮੰਤਰੀ ਦੀ ਆਓ ਭਗਤ ਦੇ ਵਿੱਚ ਕੇਂਦਰ ਸਰਕਾਰ ਪੂਰੀ BJP ਲੱਗੀ ਹੋਈ।
ਜੀ।
ਜਿਸ ਤਾਲਿਬਾਨ ਨੂੰ ਕਦੇ ਵੀ ਕੋਈ ਵੀ ਬੰਦਾ ਕੋਈ ਗਲਤ ਐਕਸ਼ਨ ਕਰਦਾ ਸੀ ਤੇ ਕਹਿੰਦੇ ਸੀ ਤਾਲਿਬਾਨ ਸੋਚ ਵਾਲਾ ਹੈ, ਇਹ ਤਾਲਿਬਾਨੀ ਹਰਕਤਾਂ ਕਰਦਾ ਹੈ। ਚਾਹੇ ਕਿਸਾਨ ਅੰਦੋਲਨ ਸੀ, ਉੱਥੇ ਵੀ ਇਕੱਲੇ ਇਕੱਲੇ ਕਿਸਾਨ ਨੂੰ ਤਾਲਿਬਾਨੀ ਕਿਹਾ ਗਿਆ ਸੀ। ਸੋ ਉਸ ਤਾਲਿਬਾਨ ਦੀ ਆਓ ਭਗਤ ਇੰਨੀ ਕਿਉਂ ਹੋ ਰਹੀ ਹੈ?
ਦੇਖੋ, ਮੈਨੂੰ ਮੁੱਦੇ ਦਾ ਤਾਂ ਨਹੀਂ ਪਤਾ, ਪਰ ਤੁਹਾਡੀ ਗੱਲ ਦਾ ਮੈਂ ਜਵਾਬ ਦੇ ਸਕਦਾ।
ਜੀ।
ਜੇ ਕਿਸੇ ਕੰਟਰੀ ਦਾ ਕੋਈ ਬਾਹਰਲੇ ਮੁਲਕ ਦਾ ਮਿਨਿਸਟਰ ਆਉਂਦਾ ਜਾਂ ਸੈਂਟਰ ਦਾ, ਤਾਂ ਉਹਦਾ ਇੱਕ ਪ੍ਰੋਟੋਕੋਲ ਹੁੰਦਾ, ਸ਼ਾਇਦ ਉਹ ਪ੍ਰੋਟੋਕੋਲ ਨਿਭਾਇਆ ਜਾ ਰਿਹਾ ਹੋਏਗਾ।
ਜੀ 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 ਸੂਦ ਸਾਹਿਬ, ਇੱਕ ਪ੍ਰੋਟੋਕੋਲ ਹੋ ਰਿਹਾ ਕਿ ਸਾਡੇ ਦੇਸ਼ 'ਚ ਹੀ ਆਣ ਕੇ ਸਾਡੇ ਦੇਸ਼ ਦੇ ਕਾਨੂੰਨ ਨੂੰ ਔਰ ਸਾਡੇ ਲੋਕਤੰਤਰ ਨੂੰ ਚੈਲੰਜ ਕਰ ਦਿੱਤਾ ਉਸ ਤਾਲਿਬਾਨੀ ਮੰਤਰੀ ਨੇ। ਹੁਣ ਕਹਾਂਗੇ ਅਸੀਂ ਕਿ ਤਾਲਿਬਾਨੀ ਵਾਲਿਆਂ ਨੇ ਤਾਲਿਬਾਨੀ ਕਾਨੂੰਨ ਚਲਾਇਆ। ਪ੍ਰੈਸ ਕਾਨਫਰੰਸ ਸੀ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਕਿਹਾ ਕਿ ਕੋਈ ਲੇਡੀਜ਼ ਨਹੀਂ ਆਈ, ਕੋਈ ਮਹਿਲਾ ਨਹੀਂ ਆਉਣ ਦਿੱਤੀ। ਸਾਡੇ ਦੇਸ਼ 'ਚ ਆਣ ਕੇ ਮਹਿਲਾਵਾਂ ਦਾ ਅਪਮਾਨ, ਲੋਕਤੰਤਰਿਕ ਦੇਸ਼ ਹੋਵੇ, ਮੋਦੀ ਸਾਹਿਬ ਦੀ ਸਰਕਾਰ ਹੋਵੇ, ਬੇਟੀ ਬਚਾਓ ਬੇਟੀ ਪੜ੍ਹਾਓ ਉਹਨਾਂ ਦਾ ਨਾਅਰਾ ਹੋਵੇ, ਤੇ ਉੱਥੇ ਬੇਟੀਆਂ ਨੂੰ ਤਾਲਿਬਾਨੀ ਕਹਿਣ ਕਿ ਇੱਥੇ ਨਹੀਂ ਵੜਨਾ ਜੀ, ਤੁਹਾਨੂੰ ਅਸੀਂ ਪ੍ਰੈਸ ਕਾਨਫਰੰਸ 'ਚ ਨਹੀਂ ਆਉਣ ਦੇਣਾ।
ਮੈਨੂੰ ਧਿਆਨ ਨਹੀਂ ਜੀ, ਮੈਨੂੰ ਇਹਦਾ।
ਇਸ ਬਾਰੇ ਧਿਆਨ ਹੀ ਨਹੀਂ?
ਨਹੀਂ, ਮੈਂ ਧਿਆਨ ਨਹੀਂ ਕੀਤਾ।
ਜੀ ਬਿਲਕੁਲ ਜੀ।
ਵੈਸੇ ਬਾਹਰਲੇ ਮੁਲਕਾਂ ਨਾਲ ਜਿਹੜੀ ਕੂਟਨੀਤੀ ਹੁੰਦੀ ਆ, ਉਹ ਇੱਕ ਬੜਾ ਵਾਸਟ ਸਬਜੈਕਟ ਹੈਗਾ।
ਜੀ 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 ਜੀ
ਅੱਜ ਦੇ ਦੁਸ਼ਮਣ ਕੱਲ੍ਹ ਦੇ ਦੋਸਤ, ਕੱਲ੍ਹ ਦੇ ਦੁਸ਼ਮਣ ਅੱਜ ਦੇ ਦੋਸਤ।
ਇਹ ਤੇ ਕੁੱਲ ਮਿਲਾ ਕੇ ਫਿਰ ਮੁੱਲ ਤਾਂ ਫਿਰ ਰਾਜ ਦਾ ਹੀ ਹੈ ਨਾ ਜੀ। ਜੇ ਤਾਲਿਬਾਨ ਕੱਲ੍ਹ ਤੱਕ ਬਗਾਵਤ ਕਰਦੇ ਸੀ, ਉਦੋਂ ਅੱਤਵਾਦੀ ਸੀ, ਲੇਕਿਨ ਅੱਜ ਉਹਨਾਂ ਦੇ ਕੋਲ ਰਾਜ ਆ ਗਿਆ, ਅਫਗਾਨਿਸਤਾਨ ਦੀ ਕੁਰਸੀ ਆ ਗਈ, ਤਾਂ ਉਹ ਸਾਡੇ ਦੋਸਤ ਹੋ ਗਏ, ਮਿੱਤਰ ਹੋ ਗਏ।
ਨਹੀਂ, ਰਾਜ ਦਾ ਨਹੀਂ, ਨਹੀਂ ਨਹੀਂ ਨਹੀਂ, ਰਾਜ ਦਾ ਨਹੀਂ, ਰਾਜ ਦਾ ਨਹੀਂ ਮਤਲਬ ਹੈਗਾ।
ਹਾਂ।
ਦੇਖੋ, ਇੰਟਰਨੈਸ਼ਨਲ ਜਿਹੜੀਆਂ ਹੁੰਦੀਆਂ ਡੀਲਿੰਗਸ ਹੁੰਦੀਆਂ ਹੈਗੀਆਂ, ਉਹ ਬਹੁਤ ਮਾਇਨੇ ਰੱਖਦੀਆਂ।
ਜੀ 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 ਅੱਛਾ ਜੀ, ਯੂਪੀ
ਕਈ ਵਾਰੀ ਸੂਈ ਨਾਲ ਕੰਡਾ ਕੱਢਣਾ ਪੈਂਦਾ, ਸਮਝੇ ਨਾ?
ਜੀ, ਓਕੇ
ਸੋ ਐਡੀ ਵੱਡੀ ਜਿਹੜੀ ਇਹ ਫੋਰਨ ਪਾਲਿਸੀ ਦੀ ਕੋਈ ਡਿਪਲੋਮੇਸੀ ਹੈ, ਮੈਂ ਉਹਦੇ ਬਾਰੇ ਬਹੁਤਾ ਕਮੈਂਟ ਨਹੀਂ ਕਰ ਸਕਦਾ।
ਓਕੇ ਸਰ, ਵੱਡੀ ਗੱਲ ਕਹੀ ਤੁਸੀਂ, ਸੂਈ ਨਾਲ ਕੰਡਾ ਕੱਢਣਾ ਪੈਂਦਾ। ਇਹ ਇੰਡੀਆ ਨੇ ਕੱਢਿਆ ਕਿ ਤਾਲਿਬਾਨ ਨੇ ਕੱਢਿਆ?
ਕਿਸੇ ਨੇ ਵੀ ਕੱਢਿਆ ਹੋਇਆ, ਦੋਨਾਂ ਨੂੰ ਮਨਜ਼ੂਰ ਹੋਊਗਾ ਤਦੇ ਨਿਕਲਿਆ।
ਕੱਢ ਦਿੱਤਾ। ਠੀਕ ਹੈ ਜੀ, ਹਾਂ। ਔਰ ਇਸ ਤੋਂ ਇਲਾਵਾ
ਸੂਈ ਨੂੰ ਵੀ ਮਨਜ਼ੂਰ ਹੋਊਗਾ, ਕੰਡੇ ਨੂੰ ਵੀ ਮਨਜ਼ੂਰ ਹੋਊਗਾ।
ਜੀ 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 ਬਿਲਕੁਲ ਜੀ, ਸੂਦ ਸਾਹਿਬ ਦੇ ਮੁਤਾਬਕ ਕੰਡਾ ਕੱਢ ਦਿੱਤਾ ਸੂਈ ਨੇ। ਹੁਣ ਸੂਈ ਕੌਣ ਹੈ ਤੇ ਕੰਡਾ ਕੌਣ ਹੈ, ਦਰਸ਼ਕੋ ਫੈਸਲਾ ਤੁਸੀਂ ਕਰਿਓ। ਜਿਸ ਯੂਪੀ ਦੇ ਵਿੱਚ ਆਈ ਲਵ ਮੁਹੰਮਦ ਕਹਿਣ ਦੇ ਉੱਤੇ ਉਹਨਾਂ ਨੂੰ ਛਿੱਤਰ ਬਹੁਤ ਪੈਂਦੇ ਨੇ, ਕੁੱਟ ਕਟਾਪਾ ਬਹੁਤ ਹੁੰਦਾ, ਪਰਚੇ ਹੋ ਜਾਂਦੇ ਨੇ, ਅੱਜ ਉਸੇ ਹੀ ਯੂਪੀ ਦੇ ਵਿੱਚ ਤਾਲਿਬਾਨੀ ਇੱਕ ਲੀਡਰ ਜਾ ਰਿਹਾ ਦੇਵਬੰਦ ਦੇ ਵਿੱਚ, ਉੱਥੇ ਉਹਨਾਂ ਨੂੰ ਗਾਰਡ ਆਫ ਆਨਰ ਜਿਹੜਾ ਉਹ ਦਿੱਤਾ ਜਾ ਰਿਹਾ ਜੀ। ਸਪੈਸ਼ਲ ਪੁਲਿਸ ਟੁਕੜੀ ਜਿਹੜੀ ਸਲਾਮ ਕਰੇਗੀ। ਉਹੀ ਯੋਗੀ ਜਿਹੜੇ ਕਦੀ ਪੁਲਿਸ ਨੂੰ ਦੱਸਦੇ, ਆਪਣੇ ਇਹਨਾਂ ਨੂੰ ਦੱਸਦੇ ਸੀ ਵਿਸ਼ੇਸ਼ ਸਮੁਦਾਇ ਨੂੰ ਕਿ ਤੁਹਾਨੂੰ ਪਤਾ ਨਹੀਂ, ਮੁਲਾਓਂ ਕੋ ਪਤਾ ਨਹੀਂ ਹੈ ਕਿ ਯਹਾਂ ਪਰ ਬਾਬਾ ਕੀ ਸਰਕਾਰ ਹੈ। ਅੱਜ ਉਹ ਬਾਬਾ ਉਸ ਤਾਲਿਬਾਨ ਦੇ ਅੱਗੇ ਕਿਸ ਤਰੀਕੇ ਦੇ ਨਾਲ ਪੇਸ਼ ਆਏਗਾ?
ਨਹੀਂ, ਉਹ ਏਦਾਂ ਮੁਹੰਮਦ ਕਹੇ ਤੇ ਤਾਂ ਕਿਸੇ ਨੂੰ ਨਹੀਂ ਕਿਸ ਜੁੱਤੀਆਂ ਪਈਆਂ ਜੀ। ਇਹ ਤਾਂ ਐਵੇਂ ਇੱਕ ਨਰੇਟਿਵ ਬਣਾਉਂਦੇ ਰਹਿੰਦੇ ਲੋਕੀ।
ਹੂੰ ਹੂੰ ਹੂੰ
ਕਦੇ ਨਾ ਯੂਪੀ ਤੇ ਆਇਆ, ਯੂਪੀ ਦੇ ਵਿੱਚ ਤਾਂ ਸਿਰਫ ਅਪਰਾਧੀਆਂ ਨੂੰ ਹੈਂਡਲ ਕੀਤਾ ਜਾਂਦਾ।
ਇੱਕ ਵਿਸ਼ੇਸ਼ ਸਮਾਜ ਨਾਲ ਹੀ ਅਪਰਾਧ ਜੋੜਤਾ ਜੀ, ਬਲਡੋਜ਼ਰ ਵਿਸ਼ੇਸ਼ ਸਮਾਜ,
ਇਹ ਨਾ ਬਿਲਕੁਲ, ਜੇ ਵਿਸ਼ੇਸ਼ ਸਮੁਦਾਇ ਹੀ ਕਰੇਗਾ ਤਾਂ ਫਿਰ ਉਹ ਲਾਈਮਲਾਈਟ 'ਚ ਆਏਗਾ। ਪਰ ਯੂਪੀ ਨਾ, ਬਿਲਕੁਲ ਮੈਂ ਬਿਲਕੁਲ ਐਗਰੀਡ ਨਹੀਂ ਹਾਂ।
ਯੂਪੀ, ਦਿੱਲੀ, ਬਿਹਾਰ।
ਉਹ ਜਿਹੜੇ ਯੋਗੀ ਦੀ ਸਰਕਾਰ ਆ, ਉਹ ਸਿਰਫ ਐਕਸ਼ਨ ਲੈਂਦੀ ਆ ਜਿਹੜੇ ਅਪਰਾਧੀ, ਚਾਹੇ ਉਹ ਕਿਸੇ ਧਰਮ ਦਾ, ਕਿਸੇ ਜਾਤ ਦਾ, ਕਿਸੇ ਬਰਾਦਰੀ ਦਾ ਹੋਵੇ, ਉਹ ਲੈਂਦੀ ਆ।
ਜੀ,
ਮੈਂ ਬਿਲਕੁਲ ਤੁਹਾਡੇ ਨਾਲ ਐਗਰੀ ਨਹੀਂ ਪਈ। ਮੈਂ ਮੁਹੰਮਦ,
ਕੋਈ ਇੱਕ ਐਸਾ ਘਰ ਦੱਸ ਦਿਓ ਕਿ ਜਿਸ ਘਰ ਤੇ ਮੁਸਲਮਾਨ ਤੋਂ ਇਲਾਵਾ ਕਿਸੇ ਹੋਰ ਤੇ ਬਲਡੋਜ਼ਰ ਚੱਲਿਆ ਹੋਵੇ।
ਤੁਸੀਂ ਮੁਸਲਮਾਨ ਦਾ ਨਾਂ ਲੈ ਦਿਓ, ਮੈਂ ਹਿੰਦੂ ਦਾ ਲੈ ਦੂੰਗਾ। ਇਹ ਤਾਂ ਇੱਦਾਂ ਤਾਂ ਨਹੀਂ ਗੱਲ ਬਣਨੀ।
ਨਹੀਂ ਹੈਗਾ ਨਾ ਯੂਪੀ 'ਚ।
ਨਹੀਂ ਨਹੀਂ ਨਹੀਂ, ਇੱਦਾਂ ਨਹੀਂ।
ਅੱਛਾ, ਹੁਣ ਚਲੋ ਆਪਾਂ ਪੰਜਾਬ ਵੱਲ ਆਈਏ।
ਮੈਂ ਬਿਲਕੁਲ ਇਸ ਗੱਲ ਤੇ ਕੌਨਫੀਡੈਂਟ ਆ ਵੀ ਯੂਪੀ ਦੇ ਵਿੱਚ ਸਿਰਫ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਂਦਾ, ਕੋਈ ਧਰਮ ਜਾਤ ਕੁਛ ਨਹੀਂ ਦੇਖੀ ਜਾਂਦੀ।
ਜੀ ਜੀ ਜੀ
ਫਿਰ ਤੁਸੀਂ ਆਪਣੀ ਗੱਲ ਲੈ ਲਓ, ਜੇ ਅੱਜ ਤਾਲਿਬਾਨ ਨੂੰ ਸਨਮਾਨ ਦਿੱਤਾ ਜਾਂਦਾ ਤਾਂ ਆਮ ਮੁਸਲਮਾਨ ਨੂੰ ਕਿਉਂ ਨਹੀਂ ਦਿੱਤਾ ਜਾਂਦਾ ਹੋਊਗਾ? ਆਮ ਨੂੰ ਵੀ ਦਿੱਤਾ ਜਾਂਦਾ।
ਚਲੋ ਅੱਗੇ ਅਸੀਂ ਜਿਹੜਾ ਦਲਿਤ ਸਮਾਜ ਹੈ, BJP ਦੇ ਲਈ ਦਲਿਤ ਸਮਾਜ ਕੀ ਮਾਇਨੇ ਰੱਖਦਾ?
ਹਾਂਜੀ, ਅਸੀਂ ਸਮਾਜ ਜਾਤ ਪਾਤ 'ਚ ਪੈਂਦੇ ਨਹੀਂ ਆ। ਸਾਡਾ ਤਾਂ ਇੱਕ ਕੁੱਟੀ ਸਾਨੂੰ ਇਹ ਮਿਲੀ ਆ, ਅਸੀਂ ਤਾਂ ਸਮਰਸਤਾ ਦੇ ਪ੍ਰਿੰਸੀਪਲ 'ਤੇ ਚੱਲਦੇ ਆ। ਸਾਡੇ ਤਾਂ ਬਚਪਨ ਤੋਂ ਕੁੱਟੀ ਆ ਵੀ ਕੋਈ ਜਾਤ ਪਾਤ ਨਹੀਂ। ਅਸੀਂ ਦਲਿਤਾਂ ਦੀ ਵੀ ਓਨੀ ਇੱਜ਼ਤ ਕਰਦੇ ਹਾਂ ਜਿੰਨੀ ਦੂਜਿਆਂ ਦੀ ਕਰਦੇ ਹਾਂ।
ਸੋ ਸਭ ਮਨੂ ਸਮ੍ਰਿਤੀ ਤੇ ਭਰੋਸਾ ਹੈ ਕਿ ਸੰਵਿਧਾਨ ਤੇ?
ਮਨੂ ਸਮ੍ਰਿਤੀ ਕਿਸੇ ਨੇ ਪੜ੍ਹੀ ਤਾਂ ਹੈ ਨਹੀਂ ਜੀ, ਐਵੇਂ ਐਵੇਂ ਲੋਕੀ ਬੋਲੀ ਜਾਂਦੇ ਆ। ਮਨੂ ਸਮ੍ਰਿਤੀ 'ਚ ਕਿੱਥੇ ਜਾਤ ਪਾਤ ਲਿਖੀ ਹੈ?
ਹੂੰ
ਕਿਤੇ ਲਿਖੀ ਨਹੀਂ ਹੈ। ਇੱਕ ਨੈਰੇਟਿਵ ਬਣਾ ਕੇ ਐਵੇਂ ਚਲੀ ਚਲੋ ਚਲੀ ਚਲੋ। ਮਨੂ ਸਮ੍ਰਿਤੀ 'ਚ ਕਿਤੇ ਜਾਤ ਪਾਤ ਨਹੀਂ ਲਿਖੀ। ਸਾਡੇ ਕੁੰਭ ਹੋਇਆ, ਕੁੰਭ ਦੇ ਵਿੱਚ 60-70 ਕਰੋੜ ਲੋਕੀ ਗਏ ਆ। ਉੱਥੇ ਦੱਸੋ ਬ੍ਰਾਹਮਣ ਦਾ ਘਾਟ ਕਿੱਥੇ ਸੀਗਾ, ਕਸ਼ੱਤਰੀ ਦਾ ਘਾਟ ਕਿੱਥੇ ਸੀਗਾ, ਸ਼ੂਦਰ ਦਾ ਘਾਟ ਕਿੱਥੇ ਸੀਗਾ? ਇੱਕ ਘਾਟ 'ਚ ਸਾਰੇ ਇੱਕ ਨਦੀ 'ਚ ਪਾਣੀ 'ਚ ਡੁੱਬੇ ਲਈ ਜਾਂਦੇ ਆ, ਇੱਕ ਰਾਮ ਦਾ ਨਾਂ ਲੈਂਦੇ ਆ, ਇੱਕ ਭਗਵਾਨ ਸ਼ੰਕਰ ਨੂੰ ਮੰਨਦੇ ਆ।
ਜੀ ਜੀ
ਇਹ ਤਾਂ ਜਿਹੜੇ ਲੋਕਾਂ ਨੇ ਇਹਦੇ ਚੋਂ ਕੋਈ ਖੱਟਣਾ, ਉਹ ਗੱਲਾਂ ਕਰਦੇ ਆ ਇਹਦੀਆਂ।
ਜੀ ਜੀ ਸੂ ਸਾਹਿਬ,
ਹਿੰਦੂ ਸਮਾਜ, ਸਾਡੇ ਸਨਾਤਨੀ ਸਮਾਜ, ਸਾਡੀ BJP ਕੋਈ ਕੁਛ ਨਹੀਂ ਕਰਦੀ ਇਹਦੇ
ਹਰਿਆਣੇ ਦੇ ਵਿੱਚ IPS ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਜੀ।
ਜੀ।
ਐਡਾ ਵੱਡਾ ਅਹੁਦਾ ਸੀ, ਐਡਾ ਵੱਡਾ ਉੱਚ ਅਹੁਦਾ ਸੀ, ਕਿੰਨਾ ਕੁ ਪਰੇਸ਼ਾਨ ਹੋਇਆ ਹੋਊਗਾ। ਔਰ ਉਹਦੇ ਜਿਹੜਾ ਸੁਸਾਈਡ ਨੋਟ, ਉਹਦੀ ਘਰ ਦੀ ਜੋ ਇਲਜ਼ਾਮ ਲਗਾ ਰਹੀ ਮਿਸਿਜ਼ ਉਹਦੀ, ਉਹਦੇ ਵਿੱਚ ਵੀ ਉਹਨੇ ਸਾਫ਼ ਕਿਹਾ ਕਿ ਜਿਹੜੇ ਉੱਚ ਅਫਸਰ ਨੇ ਉੱਚ ਜਾਤੀ ਤੋਂ ਨੇ ਔਰ ਉਹਨਾਂ ਨੇ ਦਲਿਤ ਹੋਣ ਕਰਕੇ ਇੰਨਾ ਕੁ ਜਲੀਲ ਕੀਤਾ ਕਿ ਉਹਨੂੰ ਮਰਨਾ ਪੈ ਗਿਆ। ਦੂਸਰਾ ਤੁਹਾਡੇ ਸਾਹਮਣੇ ਹੈ Supreme Court, supreme power, chief justice, ਸੋ ਉਹਨਾਂ ਦੇ ਉੱਤੇ ਵੀ ਜੀ
ਪਹਿਲਾਂ ਉਹਦਾ ਜਵਾਬ ਲੈਣਾ ਨਾ, ਪਹਿਲਾਂ ਪੂਰਨ ਚੰਦ ਦਾ ਜਵਾਬ ਲੈਣਾ। ਦੇਖੋ, ਜਿੱਥੇ ਤੱਕ ADGP ਦਾ ਸਵਾਲ ਆ, ਬਹੁਤ ਮਾੜੀ ਘਟਨਾ ਹੈ ਔਰ ਜਿਨ੍ਹਾਂ ਹਾਲਤਾਂ 'ਚ ਉਹਨੇ ਸੁਸਾਈਡ ਕੀਤਾ, ਉਹ ਵਾਕਈ ਮਾੜੀ ਹਾਲਾਤ ਆ।
ਜੀ
ਪਰ ਹਰ ਗੱਲ ਨੂੰ ਜੋੜ ਦੇਣਾ, ਉਹ ਬੰਦਾ ਸਵਰਨ ਸੀ, ਉਹ ਦਲਿਤ ਸੀ ਨਾ, ਉਹ ਕਈ ਵਾਰੀ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ ਜੀ
ਉਹ ਹੋ ਸਕਦਾ ਉਹ ਬੰਦਾ ਕੱਲ੍ਹ ਨੂੰ ਜੇ ਸਿਚੁਏਸ਼ਨ ਡਿਫਰੈਂਟ ਹੁੰਦੀ, ਫਿਰ ਵੀ ਗੱਲ ਕੀ ਨਿਕਲਣੀ ਸੀ, ਫਿਰ ਇਹ ਨੈਰੇਟਿਵ ਨਹੀਂ ਬਣਨਾ ਸੀ। ਇਸ ਕਰਕੇ ਹਰ ਗੱਲ ਨੂੰ ਆਪਣਾ ਫਾਇਦਾ ਉਠਾਉਣ ਲਈ ਇੱਦਾਂ ਜੋੜਨਾ ਨਾ, ਇਹ ਵੀ ਕੋਈ ਹਿੰਦੁਸਤਾਨ 'ਚ ਚੰਗਾ ਟ੍ਰੈਂਡ ਨਹੀਂ ਹੈਗਾ।
ਸੋ ਸਾਹਿਬ, ਜੋ ਚੀਫ ਜਸਟਿਸ ਸਾਹਿਬ ਦੇ ਉੱਪਰ ਜੁੱਤੀ ਜਿਹੜੀ ਹੈ ਸੁੱਟਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਔਰ ਉਹਦੇ ਬਾਅਦ ਉਸ ਵਕੀਲ ਦਾ ਬਿਆਨ ਆਣਾ ਕਿ ਮੈਨੂੰ ਕੋਈ ਗਿਲਾ ਨਹੀਂ, ਕੋਈ ਮਾਣ ਆ ਪੂਰਾ, ਕਿਉਂਕਿ ਉਹਨਾਂ ਨੇ ਕੁਝ ਲਫ਼ਜ਼ ਹੀ ਇਸ ਤਰ੍ਹਾਂ ਕੀਤੇ ਜੀ ਮਨਾਂ ਨੂੰ ਠੇਸ ਆ ਗਈ, ਟਿੱਪਣੀ ਇੰਨੀ।
ਦੇਖੋ, ਮੈਂ ਇਹਦਾ ਵੀ ਜਵਾਬ ਇਹੀ ਆ ਕਿ ਇਹਨੂੰ ਵੀ ਦਲਿਤ ਨਾਨ ਦਲਿਤ ਨਾਲ ਜੋੜਨਾ ਬਹੁਤ ਖਤਰਨਾਕ ਹੈ, ਬਹੁਤ ਗਲਤ ਹੈ। ਪਹਿਲੀ ਗੱਲ ਤਾਂ ਮੈਂ ਖੁੱਲ੍ਹੇ ਮਨ ਨਾਲ ਉਹ ਜੁੱਤੀ ਮਾਰਨ ਦੀ ਘਟਨਾ ਨੂੰ ਨਿੰਦਦਾ ਹਾਂ।
ਜੀ
ਨਹੀਂ ਹੋਣਾ ਚਾਹੀਦਾ, ਵਾਇਲੈਂਸ ਨਹੀਂ ਹੋਣੀ ਚਾਹੀਦੀ। ਪਰ ਮੈਂ ਵੀ ਇੱਕ ਲਾਇਰ ਹਾਂ, ਮੈਂ 25 ਸਾਲ ਪ੍ਰੈਕਟਿਸ ਕੀਤੀ ਹੈ ਬੜੀ ਤਕੜੀ। ਜੱਜ ਨੂੰ ਵੀ ਕੋਈ ਰਾਈਟ ਨਹੀਂ ਹੁੰਦਾ ਕਮੈਂਟ ਕਰਨ ਦਾ ਕਿਸੇ ਦੇ ਧਰਮ ਵਾਸਤੇ, ਕਿਸੇ ਦੇ ਇਸ਼ਟ ਵਾਸਤੇ।
ਜੀ
ਸੋ ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ, ਮੈਂ ਕਹਿੰਦਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਜੁਡੀਸ਼ਰੀ ਲਈ ਵੀ ਕੰਨ ਆ ਵੀ ਤੁਸੀਂ ਇੱਦਾਂ ਖੁੱਲ੍ਹੇ ਆਮ ਕਿਸੇ ਦੇ ਆਸਥਾ 'ਤੇ ਕਮੈਂਟ ਨਹੀਂ ਕਰ ਸਕਦੇ। ਤੁਹਾਡਾ ਕੰਮ ਫੈਸਲਾ ਕਰਨਾ, you dismiss the case, you accept the case, you reject the petition or not. So ਇੱਕ ਬੰਦੇ ਨੂੰ ਹੀ ਟੋਟਲ ਜ਼ਿੰਮੇਵਾਰ ਠਹਿਰਾ ਦੇਣਾ ਉਹ ਠੀਕ ਨਹੀਂ ਹੈ।
ਜੀ ਸੋ ਸਾਹਿਬ, ਹੁਣ ਪੰਜਾਬ ਦੇ ਵਿੱਚ BJP ਲਈ ਇੱਥੇ ਆਪਣੇ ਆਪ ਨੂੰ ਸਥਾਪਿਤ ਕਰਨ ਵਾਸਤੇ ਏਜੰਡਾ ਕੀ ਹੈ, ਇਸ ਮੁੱਦੇ ਦੇ ਉੱਤੇ ਤੁਸੀਂ ਸੈੱਟ ਹੋ ਰਹੇ ਹੋ?
ਦੇਖੋ, BJP ਸ਼ੁਰੂ ਤੋਂ ਹੀ ਇੱਕ ਜਾਤ ਪਾਤ ਰਹਿਤ ਭਾਈਚਾਰੇ ਵਾਲੇ ਸਮਾਜ ਦੀ ਕਾਮਨਾ ਕਰਨੇ ਨਹੀਂ ਔਰ ਪੰਜਾਬ ਦੀ ਤਰੱਕੀ ਲਈ ਗੱਲ ਕਰਦੀ ਹੈ।
ਜੀ ਜੀ
1996 ਦੇ ਵਿੱਚ ਸਾਡਾ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਹੋਇਆ ਸੀ। ਉਦੋਂ ਵੀ ਮੇਨ ਆਬਜੈਕਟਿਵ ਇਹੀ ਸੀਗਾ ਕਿ ਹਿੰਦੂ ਸਿੱਖ ਜੋ ਪਾੜ ਪੈ ਗਿਆ ਸੀਗਾ, ਭਰਾਵਾਂ ਭਰਾਵਾਂ ਦਾ ਅੱਤਵਾਦ ਦੇ ਪੀਰੀਅਡ ਦੇ ਦੌਰਾਨ ਉਹ ਕਵਰ ਅਪ ਹੋਵੇ, ਨੇੜੇ ਆ ਕੇ ਇਕੱਠੇ ਪੰਜਾਬ ਨੂੰ ਸੰਭਾਲੀਏ। ਔਰ ਉਹ ਐਕਸਪੀਰੀਅੰਸ ਬਹੁਤ, ਮਤਲਬ ਬਹੁਤ ਵੱਡਾ ਸਕਸੈਸਫੁਲ ਹੋਇਆ ਸੀ। ਪੰਜਾਬ ਉਹਨਾਂ ਦਿਨਾਂ 'ਚ ਆਪਸੀ ਭਾਈਚਾਰਾ, ਘਟਨਾਵਾਂ ਇੱਦਾਂ ਦੀਆਂ ਧਰਮ ਜਾਤੀ ਦੀਆਂ ਖਤਮ ਹੋ ਗਈਆਂ ਸੀ ਔਰ ਪੰਜਾਬ ਤਰੱਕੀਆਂ ਦੀਆਂ ਬੁਲੰਦੀਆਂ 'ਤੇ ਪਹੁੰਚਿਆ ਸੀ ਉਸ 20 ਸਾਲਾਂ ਦੇ ਵਿੱਚ। 15 ਸਾਲ ਦਾ ਰਾਜ ਰਿਹਾ ਉਹਨਾਂ ਦਾ 20 ਚੋਂ। ਸੋ BJP ਤਾਂ ਹਮੇਸ਼ਾ ਪੰਜਾਬ ਦੇ ਭਲੇ ਦੀ ਗੱਲ ਕਰਦੀ ਆ। ਜਿਹੜਾ ਵੀ ਮੁੱਦਾ ਆਪਣੀ ਇੱਕ ਆਈਡੀਓਲੋਜੀ 'ਤੇ ਚੱਲ ਕੇ, ਕੋਈ ਇੱਧਰ ਉੱਧਰ ਭਟਕਣੇ ਦੀ ਸਾਡੀ ਕੋਈ ਨੀਤੀ ਨਹੀਂ ਆ। ਅਸੀਂ ਪੰਜਾਬ ਦੇ ਭਲੇ ਵਾਸਤੇ ਹੀ ਰਾਜਨੀਤੀ ਕਰਦੇ ਹਾਂ।
ਪਰ ਤੁਸੀਂ ਜਲੰਧਰ ਦੇ ਵਿੱਚ ਵੇਖਿਆ, ਇੱਕ ਕਾਰਡ ਖੇਡਿਆ ਗਿਆ, ਹਿੰਦੂ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਕਿਤੇ ਹੁੰਦਾ ਯੂਪੀ, ਬਿਹਾਰ ਜਾਂ ਕਿਤੇ ਇਹ ਹੁੰਦਾ ਮੱਧ ਪ੍ਰਦੇਸ਼ ਜਾਂ ਮਹਾਰਾਸ਼ਟਰ ਹੁੰਦਾ, ਤਾਂ ਸ਼ਾਇਦ ਇੱਥੇ ਦੰਗੇ ਹੋ ਗਏ ਹੁੰਦੇ, ਹੁਣ ਤੱਕ ਬਲਡੋਜ਼ਰ ਵੀ ਚੱਲ ਗਏ ਹੁੰਦੇ। ਪਰ ਉੱਥੇ ਤੁਸੀਂ ਇਸ ਪੱਤੇ ਨੂੰ ਵੇਖਿਆ ਕਿ ਜਿਹੜਾ ਖੇਡਣ ਦੀ ਕੋਸ਼ਿਸ਼ ਕੀਤੀ ਗਈ, ਸਿੱਧਾ ਸਿੱਧਾ ਇਲਜ਼ਾਮ BJP ਤੇ ਲੱਗਾ ਕਿ BJP ਕਾਮਯਾਬ ਨਹੀਂ ਹੋ ਸਕੀ ਆਪਣੇ ਮਨਸੂਬਿਆਂ 'ਚ, ਕਿਉਂਕਿ ਪੰਜਾਬ ਹੈ ਤੇ ਪੰਜਾਬ ਦੇ ਵਿੱਚ ਹਿੰਦੂ ਮੁਸਲਮਾਨ ਤੇ ਚੱਲਣਾ ਨਹੀਂ। ਤੇ ਫਿਰ BJP ਕੋਲ ਪੱਤਾ ਕੀ ਹੈ? ਮਤਲਬ ਨਫ਼ਰਤ ਤੋਂ ਬਗੈਰ BJP ਅੱਗੇ ਵਧ ਹੀ ਨਹੀਂ ਸਕਦੀ। ਮੁੱਦਾ ਤਾਂ ਹੁੰਦਾ ਕੋਈ ਨਹੀਂ।
BJP ਤਾਂ ਕੰਸਟਰਕਟਿਵ ਪੋਲਿਟਿਕਸ ਕਰਦੀ ਹੈ, ਡਿਵੈਲਪਮੈਂਟ ਦੀ ਪੋਲਿਟਿਕਸ ਕਰਦੀ ਹੈ।
ਕਿੱਥੇ ਕਰਦੇ ਹੋ ਜੀ? ਕਦੋਂ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਕਦੀ ਵੋਟ ਮੰਗੀ ਜੀ?
ਅਸੀਂ ਤੁਸੀਂ ਦੱਸੋ, ਮੇਰੀ ਗੱਲ ਸੁਣੋ, ਤੁਸੀਂ ਦੱਸੋ 47 ਤੋਂ ਬਾਅਦ
ਤੁਸੀਂ ਤਾਂ ਜਦ ਵੀ ਵੋਟ ਮੰਗੀ ਹੈ, ਤੁਸੀਂ ਉਹਦੇ ਤੋਂ ਬਾਅਦ ਵੋਟ ਮੰਗੀ ਹੀ ਹਮੇਸ਼ਾ ਜਾਤ ਤੇ ਆਧਾਰਿਤ ਹੈ, ਕੱਪੜੋਂ ਸੇ ਪਹਿਚਾਨੋ ਤੇ ਇਹ।
ਅਸੀਂ ਕਦੇ ਅਸੀਂ ਹਿੰਦੂ ਮੁਸਲਮਾਨ ਤੇ ਬਿਲਕੁਲ ਗਲਤ ਆ ਤੁਸੀਂ, ਬਿਲਕੁਲ ਗਲਤ ਆ। ਜਿਹੜੀ ਸੰਪਰਦਾਇਕ ਸੋਚ ਕਾਂਗਰਸ ਦੀ ਆ, ਉਹ ਤੇ ਅਲਾਈਡ ਪਾਰਟੀ ਦੀ ਆ। ਮੁਲਾਇਮ ਸਿੰਘ ਕਿਹਦੀ ਵੋਟ ਲੈਂਦਾ? ਬੋਲੋ, ਕਿਹਦੇ ਲੈਂਦਾ?
ਜੀ।
ਕਿਹਦੇ ਲੈਂਦਾ? ਉਹ ਕਹਿੰਦਾ ਮੈਂ ਮੁਸਲਮਾਨਾਂ ਦਾ ਰਾਖਾ, ਮੈਂ ਮੁਸਲਮਾਨਾਂ ਦੀ ਵੋਟ, ਠੀਕ ਹੈ ਨਾ?
ਉਹ ਤੇ ਆਪਣੇ ਸਮਾਜ ਦੀ ਜੀ।
ਲਾਲੂ ਪ੍ਰਸਾਦ ਕਿਹਦੀ ਵੋਟ ਲੈਂਦਾ? ਸੋ BJP ਜਿਹੜੀ ਆ, ਉਸ ਜਿਹੜੀ ਕਨਸਟੀਟਿਊਸ਼ਨ ਦੀ ਸੈਕੂਲਰ ਸਪਿਰਿਟ ਆ, ਉਹਦੇ ਮੁਤਾਬਕ ਕੰਮ ਕਰਦੀ ਆ। ਇਹ ਜਿਹੜੇ ਦੂਜੀਆਂ ਪਾਰਟੀਆਂ ਹੈਗੀਆਂ, ਕਾਂਗਰਸ ਉਹਨਾਂ ਚੋਂ ਖਾਸ ਤੌਰ ਤੇ, ਇਹ ਧਰਮਾਂ ਦੀ ਅਪੀਜ਼ਮੈਂਟ ਨਾਲ, ਜਾਤਾਂ ਦੀ ਅਪੀਜ਼ਮੈਂਟ, ਜਾਂ ਤੁਸੀਂ ਇੱਕ ਸੈਕੂਲਰ ਕੰਟਰੀ ਬਣ ਗਿਆ ਤਾਂ ਵਾਈ ਅਪੀਜ਼ਮੈਂਟ ਬਤਾਓ?
ਜਲੰਧਰ ਵਾਲਾ ਪਾਸਾ ਪੁੱਠਾ ਪੈ ਗਿਆ ਨਾ।
ਨਹੀਂ ਨਹੀਂ, ਜੁਲਮ ਪਾਸਾ ਪੁੱਸਾ ਪੁੱਠਾ ਨਹੀਂ ਪਿਆ।
ਜਲੰਧਰ ਵਾਲਾ ਪੱਤਾ ਤੁਸੀਂ ਖੇਡਿਆ ਨਾ, ਉਹ ਪੱਤਾ ਖੇਡਿਆ ਕੀ ਹੋਇਆ?
ਉਹ ਨੋ ਪੱਤਾ, ਕੋਈ ਪੱਤਾ ਨਹੀਂ, ਕੋਈ ਉਹਦੇ ਚ ਪਲੈਨਿੰਗ ਨਹੀਂ ਸੀ, ਕੋਈ ਕੁਛ ਨਹੀਂ ਸੀ। ਆਮਣੇ ਸਾਹਮਣੇ ਉਹਨੇ ਜੈ ਸ਼੍ਰੀ ਰਾਮ ਕਿਹਾ, ਉਹਨੇ ਆਬਜੈਕਸ਼ਨ ਕੀਤੀ, ਉਹ ਪਿੰਡ ਪਏ, ਖਤਮ ਹੋ ਗਈ ਗੱਲ। ਇਸ ਕਰਕੇ ਕੋਈ ਪੱਤਾ ਨਹੀਂ, BJP ਦਾ ਕੋਈ ਪੱਤਾ ਨਹੀਂ, ਐਸਾ ਕੋਈ ਪੱਤਾ ਨਹੀਂ।
ਖਤਮ ਤਾਂ ਫਿਰ ਇੱਥੋਂ ਦੇ ਪ੍ਰਸ਼ਾਸਨ ਨੇ ਸੂਝ-ਬੂਝ ਦਿਖਾਈ, ਐਵੀਡੈਂਸ ਦਿਖਾਈ, ਐਵੀਡੈਂਸ ਦਿਖਾਈ ਔਰ ਵਿਖਾਇਆ ਕਿ ਜਦੋਂ ਆ ਸਬੂਤ ਦੇਖੋ ਵੀ ਉਹ ਆਰਾਮ ਨਾਲ ਬੈਠੇ
BJP ਨੇ ਸੂਝ-ਬੂਝ ਦਿਖਾਈ ਆ, BJP ਨੇ ਸੂਝ-ਬੂਝ ਦਿਖਾਈ ਆ, ਗੱਲ ਨੂੰ ਵਧਣ ਨਹੀਂ ਦਿੱਤਾ।
ਜੀ, ਵਧਣ ਨਹੀਂ ਦਿੱਤਾ।
ਬਿਲਕੁਲ, BJP ਨੇ ਸੂਝ-ਬੂਝ।
ਸੋ ਪੰਜਾਬ 'ਚ ਹੁਣ ਫਿਰ ਕਿਵੇਂ BJP ਪ੍ਰਫੁੱਲਤ ਹੋਈ?
BJP
ਇੱਕ ਪਾਸਾ ਤਾਂ ਤੁਸੀਂ ਵੇਖੋ ਈਸਾਈ ਵੀ ਨਾਰਾਜ਼ ਕਰਕੇ ਬੈਠੇ ਹੋ, ਮੁਸਲਮਾਨਾਂ ਨੂੰ ਵੀ ਨਾਰਾਜ਼ ਕਰਕੇ ਬੈਠੇ ਹੋ ਔਰ ਕਿਸਾਨਾਂ ਨੂੰ ਵੀ ਤੁਸੀਂ ਲਗਭਗ ਬਹੁਤ ਐਸੀ ਸ਼ਬਦਾਵਲੀ ਵਰਤੀ ਹੈ, ਉਹ ਹੁਣ ਵੀ ਨਾ ਉਹ ਵੀਡੀਓ ਵਾਇਰਲ ਹੋ ਜਾਂਦੀਆਂ ਨੇ, ਜੋ ਵੀ ਅੱਤਵਾਦੀ ਕਹਿਣਾ, ਦਹਿਸ਼ਤਗਰਦ ਕਹਿਣਾ, ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨਾਂ ਨੂੰ
ਅਸੀਂ ਕਿਸੇ ਨੂੰ ਕਿਹੜੀ, ਕਿਹਨੂੰ, ਕਿਹਨੂੰ? ਹਾਂ, ਅਸੀਂ ਨਹੀਂ ਕਦੇ ਵੀ ਕਿਹਾ, ਅਸੀਂ ਤਾਂ ਕਿਸਾਨਾਂ ਦੇ ਨਾਲ ਆ।
ਕਿੱਦਾਂ ਜੋੜਾਂਗੇ, ਕਿਵੇਂ?
ਮੋਦੀ ਸਾਹਿਬ ਨੇ ਆਖਰ ਕੱਲ ਪਰਸੋਂ ਐਡੀਆਂ ਵੱਡੀਆਂ ਤੁਸੀਂ 34-35 ਹਜ਼ਾਰ ਕਰੋੜ ਦੀਆਂ ਕਿਸਾਨਾਂ ਵਾਸਤੇ ਦਿੱਤੀਆਂ, ਉਹਨਾਂ ਨੂੰ ਸਨਮਾਨ ਨਿਧੀ ਦੇ ਰਹੇ ਆ, ਪੈਸੇ ਵੀ ਦੇ ਰਹੇ ਆ ਉਹਨੂੰ, ਇਹ ਕਹਿ ਕੇ ਕਿ ਤੁਹਾਨੂੰ ਸਰੋਪਾ ਪਾ ਰਹੇ ਹਾਂ ਅਸੀਂ। ਸੋ ਇਸ ਕਰਕੇ ਦੇਖੋ, ਐਵੇਂ ਹੀ ਲੈਫਟਿਸਟ ਪਾਵਰ।
ਚਲੋ ਮੈਨੂੰ ਏਜੰਡਾ ਦੱਸੋ ਨਾ, ਸਿੰਪਲ ਕਰੀਏ ਆਪਾਂ ਵੀ ਪੰਜਾਬ ਨੂੰ ਇਸ ਵੇਲੇ ਪੰਜਾਬ ਵੀ ਦੇਖ ਰਿਹਾ, ਸੋਚ ਰਿਹਾ ਵੀ ਬਾਕੀਆਂ ਸਾਰੀ ਪਾਰਟੀਆਂ ਹੀ ਪਰਖ ਲਈਆਂ ਨੇ, ਸਾਨੂੰ ਕੋਈ ਐਸੀ ਪਾਰਟੀ ਆ ਜਾਵੇ।
ਪੰਜਾਬ ਨੇ ਦੇਖੋ, ਅਸੀਂ ਚਾਹੇ ਛੋਟੇ ਪਾਰਟਨਰ ਸੀ, ਪੰਜਾਬ ਨੇ BJP ਨੂੰ ਰਾਜ ਵਿੱਚ ਦੇਖਿਆ, ਅਕਾਲੀ ਦਲ ਦੀ ਅਲਾਇੰਸ ਨਾਲ ਦੇਖਿਆ ਜਾਂ ਉਹ ਤੋਂ ਪਹਿਲਾਂ ਵੀ ਜਿਹੜਾ ਸਾਡਾ ਅਲਾਇੰਸ ਬਣਿਆ ਸੀ, BJP ਦੀ ਹਮੇਸ਼ਾ ਬੈਸਟ ਪਰਫਾਰਮੈਂਸ ਹੁੰਦੀ ਉਹ ਸਰਕਾਰਾਂ ਦੇ ਵਿੱਚ। ਮੈਂ ਦਾਅਵੇ ਨਾਲ ਕਹਿ ਸਕਦਾ, ਮੇਰੇ ਨਾਲ ਕੋਈ ਡਿਬੇਟ ਕਰ ਲੈ।
ਅੱਜ ਕੋਈ ਏਜੰਡਾ ਦੇ ਦਿਓ ਨਾ ਸਾਡੇ ਚੈਨਲ ਤੇ, ਦੋ ਚਾਰ ਏਜੰਡੇ ਦੱਸ ਦਿਓ ਵੀ ਆਹ ਏਜੰਡੇ ਹੋਣਗੇ। ਤੁਸੀਂ ਏਜੰਡਾ ਗੈਂਗਸਟਰ ਨੂੰ ਮੰਨਦੇ ਹੋ, ਵਿਕਾਸ ਨੂੰ ਮੰਨਦੇ ਹੋ, ਤੁਸੀਂ ਏਜੰਡਾ ਜਿਹੜੀ ਇੱਥੇ ਸਿੱਖਿਆ ਕ੍ਰਾਂਤੀ ਹੈ ਉਹਨੂੰ ਮੰਨਦੇ ਹੋ, ਹੈਲਥ ਜਿਹੜੇ ਨੇ ਉਹ ਮੰਨਦੇ ਨੇ।
ਅਸੀਂ ਦੇਖੋ, ਮੈਂ ਤੁਹਾਨੂੰ ਦੱਸਦਾ, ਮੈਂ ਨਹੀਂ,
ਹੁਣ ਤਾਂ ਲੋਕ ਡਰੇ ਹੋਏ ਨੇ ਵੀ ਜਿੱਦਾਂ ਮੰਨ ਲਓ ਯੂਪੀ ਚ 3000 ਸਰਕਾਰੀ ਸਕੂਲ ਹੀ ਬੰਦ ਹੋ ਗਿਆ, ਉਹ ਕਹਿੰਦੇ BJP ਆ ਗਈ ਤੇ ਕਿਤੇ ਨਾ ਵੀ ਸਰਕਾਰੀ ਸਕੂਲਾਂ ਨੂੰ ਤਾਲੇ ਲੱਗ ਜਾਣ।
ਮੈਂ ਸਭ ਤੋਂ ਪਹਿਲਾਂ ਸੁਣੋ ਸੁਣੋ, ਸਰਕਾਰ, ਤੁਹਾਨੂੰ ਪਤਾ ਤਾਂ ਹੈ ਹੀ ਨਹੀਂ ਹੈ ਜੀ ਕੁਛ ਵੀ।
ਜੀ ਜੀ
ਜਿਹੜੇ ਬੀਜ ਉੱਥੇ ਬੰਦ ਹੋਏ ਸਕੂਲ ਪਤਾ ਕਿਹੜੇ ਸੀ?
ਹਾਂਜੀ ਹਾਂਜੀ
1 4 ਟੀਚਰ 2 ਬੱਚੇ। ਇੱਥੇ ਵੀ 2-3 ਵਾਰੀ ਸ਼ੁਰੂ ਹੋਈ ਹੈ ਗੱਲ। ਇੱਥੇ ਪ੍ਰੈਸ਼ਰ ਇੰਨਾ ਜ਼ਿਆਦਾ ਕਿ ਸਕੂਲ ਬੰਦ ਨਹੀਂ ਹੁੰਦੇ ਤੇ ਪੋਲੀਟੀਕਲ ਪ੍ਰੈਸ਼ਰ।
ਠੀਕ।
ਤੁਸੀਂ ਜਰਾ ਸਟੱਡੀ ਕਰੋ ਉਹਨਾਂ ਚੀਜ਼ਾਂ ਨੂੰ ਨਾ, ਉੱਥੇ ਜਿਹੜੇ ਸਕੂਲ ਬੰਦ ਹੋਏ ਆ ਉੱਥੇ ਬੱਚੇ ਘੱਟ ਸੀ, ਨਾਨ ਪ੍ਰੋਡਕਟਿਵ ਸਕੂਲ ਸੀਗੇ, ਉਹ ਸਿਰਫ ਟੀਚਰਾਂ ਦੇ ਐਡਜਸਟਮੈਂਟ ਵਾਸਤੇ ਸਕੂਲ ਸੀ। ਇੱਥੇ ਵੀ ਬੜੇ ਸਕੂਲ ਇੱਦਾਂ ਦੇ ਹੈਗੇ ਆ। ਤੁਸੀਂ ਦਿੱਲੀ ਮਾਡਲ ਦਾ ਫੇਲ ਹੋ ਗਿਆ, ਸਭ ਨਾਲੋਂ ਕਚਰਾ ਮਾਡਲ ਆ ਦਿੱਲੀ ਮਾਡਲ।
ਦਿੱਲੀ ਮਾਡਲ ਅਪਣਾ ਲੈਂਦੇ ਤੁਸੀਂ।
ਜਾ ਕੇ ਦੇਖੋ ਦਿੱਲੀ ਤੁਸੀਂ, ਇਹਨਾਂ ਦੀਆਂ ਗੱਲਾਂ ਨਾ ਸੁਣੀ ਜਾਓ।
ਨਹੀਂ, ਉੱਥੇ ਤੇ ਕਹਿੰਦੇ ਠੀਕ ਹੈ,
ਉੱਥੇ ਦਾ ਤੁਸੀਂ ਹੈਲਥ ਮਾਡਲ ਦੇਖ ਲਓ, ਉੱਥੇ ਕਚਰਾ ਮਾਡਲ ਆ। ਅੱਜ ਜਾ ਕੇ ਦੇਖੋ ਨਾ ਕੀ ਆ ਉੱਥੇ। ਮੈਂ ਇਹ ਕਹਿੰਦਾ ਇਸ ਵੇਲੇ ਲਾਅ ਐਂਡ ਆਰਡਰ ਸਭ ਤੋਂ ਵੱਡੀ, ਔਰ ਸਿਰਫ ਪੰਜਾਬ ਵਾਸੀਆਂ ਨੂੰ ਉਮੀਦ ਇੱਕ ਹੀ ਆ ਕਿ BJP ਆਏਗੀ ਤਾਂ ਲਾਅ ਐਂਡ ਆਰਡਰ ਠੀਕ ਆ।
ਠੀਕ ਹੈ,
ਦੂਜਾ ਨਸ਼ਾ ਜਿਹੜਾ ਨਾ, ਉਹਦੇ 'ਚ ਸਾਰੇ ਟੈਂਟਡ ਆ ਸਿਵਾਏ BJP ਤੋਂ, ਬਾਕੀ ਸਾਰੀਆਂ ਪੋਲੀਟੀਕਲ।
ਠੀਕ ਹੈ
ਜੇ ਨਸ਼ਾ ਬੰਦ ਕਰ ਸਕਦਾ ਤਾਂ ਕੋਈ BJP ਕਰੇਗੀ, ਅਸੀਂ ਕਰਾਂਗੇ, ਲਾਅ ਐਂਡ ਆਰਡਰ ਅਸੀਂ ਸੁਧਾਰਾਂਗੇ। ਜੇ ਪੰਜਾਬ ਦੀ ਫਾਈਨੈਂਸ਼ੀਅਲ ਹਾਲਾਤ ਕੋਈ ਸੁਧਾਰ ਸਕਦਾ, ਇਹਨਾਂ ਮਗਰ ਲੁਟੇਰੇ ਜਿਹੜੇ ਹੋਣਾ ਇਹ ਨਹੀਂ ਹੁੰਦੇ, ਤਾਂ ਸਿਰਫ BJP ਤੇ ਲੋਕਾਂ ਨੂੰ ਟੇਕ ਆ।
ਜੀ
ਡਬਲ ਇੰਜਨ ਸਰਕਾਰ ਆਊਗੀ ਤਾਂ BJP development ਕਰੇਗੀ। ਕਿਸਾਨਾਂ ਦਾ ਜੇ ਭਲਾ ਹੋਣਾ ਤਾਂ BJP ਦੀ ਸਰਕਾਰ 'ਚ ਹੋਣਾ, ਕਿਉਂਕਿ ਅੱਜ ਵੀ ਕਿਸਾਨ ਜੋ ਕਿਸਾਨਾਂ ਨੂੰ ਮਿਲ ਰਿਹਾ ਸੈਂਟਰ ਦੀਆਂ ਸਕੀਮਾਂ ਦਾ ਹੀ ਮਿਲ ਰਿਹਾ, ਸਟੇਟ ਗਵਰਨਮੈਂਟ ਦਾ ਡੱਖਾ ਨਹੀਂ ਲੱਗ ਰਿਹਾ ਇਹਦੇ ਵਿੱਚ ਸਿਵਾਏ ਲੁੱਟ ਮਚਾਉਣ ਤੋਂ, ਠੀਕ ਹੈ ਨਾ। ਇਹ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀਆਂ ਜ਼ਮੀਨਾਂ, ਪੰਜਾਬ ਐਗਰੋ ਦੀਆਂ ਜ਼ਮੀਨਾਂ ਵੇਚਣੇ ਤੇ ਤੁਰ ਪਏ ਆ ਹੁਣ, ਠੀਕ ਹੈ ਨਾ ਜੀ।
ਜੀ ਬਿਲਕੁਲ। ਸੋ ਸਾਡੇ ਨਾਲ ਸਾਬਕਾ ਕੈਬਨਿਟ ਮੰਤਰੀ ਤੀਰਥ ਸਿੰਘ ਸੂਦ ਜੀ, ਸੋ ਉਹਨਾਂ ਨੇ ਬੜੇ ਬੇਬਾਕੀ ਦੇ ਨਾਲ ਜਿਹੜੇ ਵੱਡੇ ਸਵਾਲ ਸੀ, ਤਿੱਖੇ ਸਵਾਲ ਸੀ, ਉਹਨਾਂ ਦਾ ਆਪਣਾ ਜਵਾਬ ਦਿੱਤਾ ਹੈ ਔਰ ਬੜਾ ਕਲੀਅਰ ਹੈ ਕਿ ਪੰਜਾਬ ਦੀ ਆਵਾਮ ਵੀ ਜਿਹੜੀ ਹੈ ਇਸ ਚੀਜ਼ ਨੂੰ ਲੈ ਕੇ ਬੜੀ ਚਿੰਤਤ ਹੈ ਕਿ ਹਰ ਇੱਕ ਪਾਰਟੀ ਨੂੰ ਅਸੀਂ ਮੌਕਾ ਦਿੱਤਾ, ਪਰ ਹਰ ਇੱਕ ਪਾਰਟੀ ਨੇ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਵਿਕਾਸ ਕੀਤਾ ਹੈ ਉਹ ਹਰ ਇੱਕ ਚੀਜ਼ ਉਹਨਾਂ ਦੇ ਦਿਮਾਗ 'ਚ ਹੈ, ਜ਼ਿਹਨ ਦੇ ਵਿੱਚ ਹੈ। ਔਰ ਇਸ ਵੇਲੇ ਸੂਦ ਸਾਹਿਬ ਦਾ ਇਹ ਦਾਅਵਾ ਹੈ ਕਿ ਅਸੀਂ ਜਦੋਂ ਗੱਠਜੋੜ ਦੇ ਵਿੱਚ ਸੀ ਤੇ ਉਦੋਂ ਵੀ ਬਹੁਤ ਹੀ ਲਾਭਸਾਲ ਪੰਜਾਬ ਦਾ ਵਿਕਾਸ ਕੀਤਾ ਤੇ ਇਸ ਵੇਲੇ ਪੰਜਾਬ ਦੀ ਆਵਾਮ ਵੀ ਚਾਹੁੰਦੀ ਹੈ ਕਿ ਨਸ਼ੇ ਨੂੰ ਨੱਥ ਪਵੇ, ਗੈਂਗਸਟਰਵਾਦ ਨੂੰ ਨੱਥ ਪਵੇ, ਇੱਥੋਂ ਦੀ ਗੁੰਡਾਗਰਦੀ ਜਿਹੜੀ ਹੈ ਉਹਦੇ ਤੇ ਵੀ ਨੱਥ ਪਵੇ, ਔਰ ਇਹਨੂੰ ਅਗਰ ਕੋਈ ਨੱਥ ਪਾ ਸਕਦਾ ਤੇ ਉਹ BJP ਹੈ। BJP ਆਏਗੀ ਤੇ ਡਬਲ ਇੰਜਨ ਦੀ ਸਰਕਾਰ ਹੋਏਗੀ, ਜਿਹਦੇ ਨਾਲ ਪੰਜਾਬ ਦਾ ਜਿਹੜਾ ਵਿਕਾਸ ਹੈ ਉਹ ਇੱਕ ਵਿਕਾਸ ਮਾਡਲ ਬਣ ਕੇ ਦੁਨੀਆ ਦੇ ਨਕਸ਼ੇ ਦੇ ਉੱਤੇ ਉੱਭਰੇਗਾ, ਕਿਉਂਕਿ ਆਸ-ਪਾਸ ਜਿਹੜੀਆਂ ਬਾਰਡਰ ਸਟੇਟਾਂ ਨੇ ਤੇ ਬਾਰਡਰ ਸਟੇਟਾਂ ਦੇ ਵਿੱਚ ਜਦੋਂ ਰਸਤੇ ਖੁੱਲਣਗੇ ਤਾਂ ਪੰਜਾਬ ਤੋਂ ਸੋਨੇ ਦੀ ਚਿੜੀ ਬਣਨ ਲੱਗਿਆ ਕੋਈ ਡੱਕ ਨਹੀਂ ਸਕਦਾ। ਉਸ ਤੋਂ ਇਲਾਵਾ ਐਜੂਕੇਸ਼ਨ ਦੀ ਗੱਲ ਕਰੀਏ, ਹੈਲਥ ਸਿਸਟਮ ਦੀ ਗੱਲ ਕਰੀਏ, ਤਾਂ BJP ਇਹੀ ਦਾਅਵਾ ਕਰ ਰਹੀ ਹੈ ਕਿ ਇੱਕ ਮੌਕਾ ਬਾਕੀਆਂ ਨੂੰ ਦੇ ਕੇ ਦੇਖਿਆ ਸੋ ਇੱਕ ਮੌਕਾ ਜੇਕਰ BJP ਨੂੰ ਦਿੰਦੇ ਹੋ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡਾ ਫੈਸਲਾ ਜਿਹੜਾ ਇਹਦੇ ਤੇ ਕਦੀ ਤੁਹਾਨੂੰ ਪਛਤਾਉਣਾ ਨਹੀਂ ਪਏਗਾ। ਸੋ ਇਹਦੇ ਨਾਲ ਹੀ ਲੈਣੀ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ ਸਰ।
ਧੰਨਵਾਦ।
ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ nri today.